ਦੇਖੋ ਬਾਈ, ਬਹੁਤ ਸੋਹਣਾ ਹੈ ਜਿਹੜਾ ਪੈਲਸ ਹੈ, ਲਕਸਮਬਰਗ ਦਾ ਪੈਲਸ। ਦੇਖੋ, ਇੱਥੇ ਇਹਨਾਂ ਲਾਈਆਂ ਪਾਰਕ ਵਿੱਚ ਫ੍ਰੀ ਮਸ਼ੀਨਾਂ, ਤੁਸੀਂ ਆਓ ਤੇ ਆਪਣੀ ਐਕਸਰਸਾਈਜ਼ ਕਰੋ, ਵਰਜਿਸ਼ ਕਰੋ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਸਵਾਗਤ ਕਰਦਾ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਮੈਂ ਇਸ ਟਾਈਮ ਖੜਾ ਪੋਰਟ ਰੋਇਲ, ਜਿਹਨੂੰ ਕਹਿੰਦੇ ਫ੍ਰੈਂਚ 'ਚ ਪੋਰਟ ਰੋਇਲ। ਇਹ ਹੈਗਾ ਟ੍ਰੇਨ ਸਟੇਸ਼ਨ, ਇੱਥੇ ਆਉਂਦੀ ਹੈ ਟ੍ਰੇਨ ਵੀ। ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਸੀਰੀਜ਼ ਚੱਲਦੀ ਪਈ ਪੈਰਿਸ, ਪੂਰੇ ਪੈਰਿਸ ਦੀ, ਜਿਹੜਾ ਪੈਰਿਸ ਵੀਹ ਪੈਰਿਸ ਦੇ ਇਲਾਕੇ ਨੇ ਪੂਰੇ ਘੁੰਮਣੇ ਨੇ, ਪੂਰਾ ਤੁਹਾਨੂੰ ਦਿਖਾਉਣਾ ਹੈ ਪੂਰੇ ਵੀਹ ਪੈਰਿਸ ਦੇ ਰੰਗ ਜਿਹੜੇ ਨੇ। ਤੇ ਮੈਂ ਹੁਣ ਇਸ ਟਾਈਮ ਖੜਾ ਪੈਰਿਸ ਛੇ ਦੇ ਵਿੱਚ, ਪੈਰਿਸ ਛੇ ਦੇ ਵਿੱਚ। ਤੇ ਇੱਥੇ ਵੀ ਇੱਕ ਇਲਾਕਾ ਟੂਰਿਸਟ ਹੈ ਤੇ ਬਹੁਤ ਸੋਹਣੀਆਂ ਪਾਰਕਾਂ ਨੇ ਤੇ ਮੋਨੂਮੈਂਟਸ ਨੇ। ਤੇ ਆਓ ਫਿਰ ਕਰਨੇ ਆ ਸਫ਼ਰ ਸ਼ੁਰੂ। ਤੇ ਜਿਨ੍ਹਾਂ ਨੇ ਇਹ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਓ ਕਰਨੇ ਆ ਅੱਗੇ ਦਾ ਸਫ਼ਰ ਸ਼ੁਰੂ। ਇਹ ਸਾਹਮਣੇ ਜਿਹੜਾ ਤੁਸੀਂ ਸਟੇਸ਼ਨ ਦੇਖਦੇ ਪਏ ਹੋ, ਇਹ ਹੈਗਾ ਟ੍ਰੇਨ ਬੀ ਜਿਹੜੀ ਇੱਥੇ ਆਂਦੀ ਹੈ, ਆਰ ਬੀ। ਇਹ ਜਿਹੜਾ ਸਟੇਸ਼ਨ ਇਹ ਵੀ ਕਾਫੀ ਪੁਰਾਣਾ ਹੈ। ਦੇਖੋ ਤੁਸੀਂ ਬਿਲਡਿੰਗ ਇਹਦੀ, ਪਹਿਲਾਂ ਦੀ ਬਿਲਡਿੰਗ ਜਿਹੜੀ ਇਹਨਾਂ ਨੇ ਸਾਂਭ ਕੇ ਰੱਖੀ ਇੱਦਾਂ ਹੀ। ਤੇ ਇੱਧਰ ਸਾਹਮਣੇ ਜਿਹੜਾ ਹੈਗਾ, ਇੱਧਰ ਸਾਰਾ ਹੈਗਾ ਛੇ ਪੈਰਿਸ। ਤੇ ਆਪਾਂ ਜਾਵਾਂਗੇ ਇੱਧਰ ਨੂੰ। ਰੋਡ ਪਾਰ ਕਰਕੇ ਟ੍ਰੇਨ ਸਟੇਸ਼ਨ ਤੋਂ ਤੇ ਮੈਂ ਆ ਗਿਆ ਹੁਣ ਇੱਧਰ। ਇਹ ਸਾਹਮਣੇ ਜਿਹੜੀ ਤੁਸੀਂ ਦੇਖਦੇ ਪਏ ਹੋ ਮੋਨੂਮੈਂਟਾਂ ਜਿਹੜੀਆਂ ਇਹ ਬਣੀਆਂ ਨੇ, ਕਾਫੀ ਪੁਰਾਣੀਆਂ ਨੇ, ਇਹ ਵੀ ਇਤਿਹਾਸਕਾਰ। ਦੇਖੋ, ਇਹ ਹੈਗੀ ਹੈ ਫੌਂਸੀ ਗਾਰਨੀਏ। ਇਹ ਬਣੀ ਸੀ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਤਿਹੱਤਰ ਤੱਕ। ਹਿਸਟਰੀ ਦੇਖੋ ਇਹਦੀ, ਇੰਡੋਸ਼ੀਨ। ਦੇਖੋ ਵੀ ਬਾਈ, ਜਿਹੜੀਆਂ ਬਣੀਆਂ ਮੂਰਤੀਆਂ, ਮੋਨੂਮੈਂਟਸ, ਇਹ ਵੀ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਸੱਤਰ ਤੱਕ ਕੰਪਲੀਟ ਹੋਈਆਂ। ਤੇ ਆਹ ਸਾਹਮਣੇ ਜਿਹੜਾ ਦੇਖਦੇ ਪਏ ਹੋ, ਸਾਹਮਣੇ ਜਿਹੜੀ ਬਿਲਡਿੰਗਾਂ ਨੇ, ਇਹ ਹੈਗੀਆਂ ਸਾਰੀਆਂ ਚੌਦਾਂ ਪੈਰਿਸ ਦੀਆਂ। ਤੇ ਆਹ ਕੈਮਰਾ ਘੁਮਾਉਣਾ ਸੱਜੇ, ਆਹ ਸਾਰੀਆਂ ਬਿਲਡਿੰਗਾਂ ਨੇ ਛੇ ਪੈਰਿਸ ਦੀਆਂ। ਦੇਖੋ ਤੁਸੀਂ ਸਾਈਡਾਂ ਤੇ ਜਿਹੜੀ ਗਰੀਨਰੀ, ਦਰਖਤ ਹੀ ਦਰਖਤ, ਹਰਿਆਲੀ, ਕੁਛ ਇਹੋ ਜਿਹਾ ਦਿਖਦਾ ਸਾਈਡਾਂ ਤੋਂ।
ਆ ਇੱਥੇ ਦੀ ਬੱਸ, ਆਹ ਸਾਹਮਣੇ ਟ੍ਰੇਨ ਸਟੇਸ਼ਨ ਜਿੱਥੋਂ ਮੈਂ ਆਇਆ ਹੁਣ। ਮੈਂ ਹੁਣ ਸਾਹਮਣੇ ਜਾਣਾ ਪਿਆ ਜਿੱਥੇ ਆ ਗਿਆ ਅੱਗੇ, ਜਿਹਨੂੰ ਫਰੈਂਚ 'ਚ ਕਹਿੰਦੇ ਨੇ ਫੋਂਟੇਨ ਦੇ quatre parties du monde। ਤੇ ਇਹ ਹੈਗੀ ਪਾਰਕ ਦੀ ਐਂਟਰੀ ਉੱਦਾਂ ਤੇ ਪਾਰਕ ਐਂਟਰੀ ਜਿਹੜੀ ਕਹਿੰਦੇ ਨੇ ਜਾਰਦਾਂ ਤੋਂ ਲੁਕਸਮਬਰਗ ਸੀ, ਜਿਹੜੇ ਜਾਰਦਾਂ ਲੁਕਸਮਬਰਗ ਕਹਿੰਦੇ ਨੇ, ਬਹੁਤ ਵੱਡਾ ਪਾਰਕ ਹੈ ਲੁਕਸਮਬਰਗ ਦਾ। ਦੋਸਤੋ, ਆ ਜਿਹੜਾ ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ, ਇਹਨੂੰ ਕਹਿੰਦੇ ਨੇ ਫੋਂਟੇਨ du quatre parties du monde। Punjabi 'ਚ ਕਹਾਂਗੇ ਆਪਾਂ ਦੁਨੀਆ ਦੇ ਚਾਰ ਹਿੱਸੇ ਦਾ ਝਰਨਾ। ਇਹਦੀ ਹਿਸਟਰੀ ਹੈ, ਇਹਨੂੰ ਸ਼ੁਰੂ ਕੀਤਾ ਸੀ ਬਣਾਉਣਾ ਅਠਾਰਾਂ ਸੌ ਸਤਾਹਠ ਈਸਵੀ ਵਿੱਚ, ਜਿਹੜਾ ਬਣ ਕੇ ਸ਼ੁਰੂ ਖਤਮ ਹੋਇਆ, ਜਿਹੜਾ ਉਹ ਖਤਮ ਹੋਇਆ ਅਠਾਰਾਂ ਸੌ ਤਿਹੱਤਰ ਜਾਂ ਚੁਹੱਤਰ ਈਸਵੀ ਵਿੱਚ। ਤੇ ਇਹਦੇ ਵਿੱਚ ਪਾਣੀ ਚੱਲਦਾ ਹੈ ਨੋਰਮਲੀ, ਅੱਜ ਤੇ ਬੰਦ ਹੈ। ਆਹ ਦੇਖੋ, ਇੱਦਾਂ ਦਿਖਦਾ ਕੁਛ ਫੋਂਟੇਨ du quatre parties du monde। ਤੇ ਆਹ ਉੱਪਰ ਇਹਨਾਂ ਨੇ ਬਣਾਇਆ ਧਰਤੀ ਦੀ ਸ਼ੇਪ ਦਿੱਤੀ ਜਿਹੜੀ, ਆਹ ਘੋੜਿਆਂ ਦੀ ਸ਼ੇਪਾਂ ਦੋ, ਤੇ ਆਹ ਆਏ ਨੇ ਕੱਛੂ ਕੰਮੇ। ਇੱਥੋਂ ਸਾਹਮਣੇ ਜਿਹੜੀ ਪਾਰਕ ਸ਼ੁਰੂ ਹੁੰਦੀ ਹੈ ਲੁਕਸਮਬਰਗ ਦੀ ਪਾਰਕ। ਤੇ ਮੈਨੂੰ ਸਾਹਮਣੇ ਜਿਹੜੀ ਚਰਚ ਸਾਕਰੇ ਘਰ ਵੀ ਦਿਖਦੀ ਪਈ ਹੈ ਦਰਖਤਾਂ ਦੇ ਵਿੱਚ, ਤੁਹਾਨੂੰ ਦਿਖਾਉਣਾ ਵਾ ਤੇ ਤੁਹਾਨੂੰ ਸ਼ਾਇਦ ਨਜ਼ਰ ਆਉਂਦੀ ਹੋਵੇ। ਆਹ ਮੇਰੀ ਉਂਗਲੀ ਸੇ ਨਾਲ ਸਾਹਮਣੇ ਸਾਕਰੇ ਘਰ ਦਿਖਦੀ ਪਈ ਇੱਥੋਂ, ਤੁਹਾਨੂੰ ਸ਼ਾਇਦ ਨਾ ਦਿਖਦੀ ਹੋਵੇ। ਇਹ ਚਾਰੇ ਪਾਸੇ ਇਹਨਾਂ ਨੇ ਇੱਦਾਂ ਘੋੜੇ ਦਾ ਦ੍ਰਿਸ਼ ਦਿਖਾਇਆ ਗਿਆ ਤੇ ਨਾਲ ਕੱਛੂ ਕੰਮੇ ਜਿਹੜੇ ਇਹਨਾਂ ਦੇ ਮੂੰਹਾਂ 'ਚੋਂ ਜਿਹੜੇ ਪਾਣੀ ਨਿਕਲਦਾ, ਫੁਹਾਰੇ ਚੱਲਦੇ ਨੇ। ਹੁਣ ਇਸ ਟਾਈਮ ਤੇ ਬੰਦ ਹੈ, ਪਰ ਇਹਨਾਂ ਨੇ ਇੱਥੇ ਸਾਰਾ ਅੱਗੇ ਬਣਾਇਆ ਹੋਇਆ ਕਿ ਲੋਕੀ ਇੱਥੇ ਬਹਿ ਸਕਣ, ਗਰਮੀਆਂ ਦੇ ਮੌਸਮ ਜਾਂ ਸਿਆਲਾਂ ਦੇ ਮੌਸਮ 'ਚ ਬਹਿ ਕੇ ਆਪਣਾ ਆਰਾਮ ਕਰ ਸਕਣ ਜਾਂ ਪਿਕਨਿਕ ਮਨਾ ਸਕਣ। ਤੇ ਮਾਹੌਲ ਜਿਹੜਾ ਇੱਥੇ ਪੂਰੀ ਸ਼ਾਂਤੀ ਹੈ ਜਿਹੜੀ ਪਾਰਕ 'ਚ। ਮੈਂ ਅੱਗੇ ਵਧਣਾ ਪਿਆ ਹੁਣ ਜਾਰਦਾਂ ਤੋਂ ਲੁਕਸਮਬਰਗ, ਜਿਹੜਾ ਪਾਰਕ ਲੁਕਸਮਬਰਗ ਜਿਹੜਾ ਬਹੁਤ ਵੱਡਾ ਪਾਰਕ ਹੈ, ਉਹ ਵੀ ਉਹ ਹੈਗਾ ਤੇਈ ਕਿੱਲਿਆਂ ਵਿੱਚ ਫੈਲਿਆ, ਤੇਈ ਹੈਕਟਰ ਵਿੱਚ। ਆਹ ਬੈਠਣ ਨੂੰ ਬੈਂਚ ਲਾਏ ਨੇ, ਆਹ ਟੇਬਲ ਟੈਨਿਸ ਵਾਸਤੇ ਵੀ ਨਾਲ ਲਾਇਆ ਬੈਂਚ। ਟੇਬਲ ਟੈਨਿਸ ਜਿਹੜੇ ਤੁਸੀਂ ਖੇਡ ਸਕਦੇ ਹੋ, ਆਪਣੇ ਟੇਬਲ ਲਿਆ, ਟੈਨਿਸ ਲਿਆ ਕੇ ਅਤੇ ਆਪਣੇ ਜਿਹੜੇ ਟੈਨਿਸ ਖੇਡਣ ਵਾਲੇ ਛੋਟੇ ਬੈਟ ਹੁੰਦੇ ਨੇ।
ਬਈ ਦੋ ਦਿਨ ਤੋਂ ਗਰਮੀ ਫਿਰ ਜ਼ਿਆਦਾ ਹੋਈ ਗਰਮੀ। ਹੁਣ ਟੈਂਪਰੇਚਰ ਇਸ ਟਾਈਮ ਜਿਹੜਾ ਟੈਂਪਰੇਚਰ ਚੱਲਦਾ ਪਿਆ, ਉਹ ਇਸ ਟਾਈਮ ਫੀਲ ਜਿਹੜਾ ਹੁੰਦਾ ਪਿਆ ਬੱਤੀ ਡਿਗਰੀ ਫੀਲ ਹੁੰਦਾ ਪਿਆ ਤੇ ਗਰਮੀ ਕਾਫੀ ਹੈ। ਤੇ ਜਿਹੜੀ ਧੁੱਪ ਇੱਥੇ ਦੀ ਧੁੱਪ, ਜਿਹੜੀ ਇੰਡੀਆ ਇੰਡੀਆ ਦੀ ਧੁੱਪ ਤੇ ਜਿਹੜੀ ਇੱਥੇ ਧੁੱਪ, ਉਹ ਸੇਮ ਨਹੀਂ ਹੈਗੀ। ਇਹ ਧੁੱਪ ਜਿਹੜੀ ਚੁੱਭਦੀ ਬੜੀ ਬੰਦੇ ਦੇ, ਜ਼ਿਆਦਾਤਰ ਧੁੱਪੇ ਵੀ ਨਹੀਂ ਰਹਿ ਸਕਦੇ ਆਪਾਂ। ਪਾਰਕ 'ਚੋਂ ਬਾਹਰ ਨਿਕਲ ਕੇ ਵਿੱਚ ਜਿੱਦਾਂ ਖਾਲੀ ਛੱਡਿਆ, ਰੋਡ ਬਣਾਇਆ ਵਿੱਚ, ਤੇ ਅੱਗੇ ਵੀ ਪਾਰਕ ਏ ਸਾਹਮਣੇ। ਮੈਂ ਜਾਵਾਂ ਸਾਹਮਣੇ ਵੱਲ ਤੇ ਇੱਧਰ ਖੱਬੇ ਆਹ ਬਿਲਡਿੰਗਾਂ ਨੇ ਤੇ ਇੱਧਰ ਦੇਖੋ, ਮੈਂ ਬਿਲਡਿੰਗ ਦੇਖੀ, ਜਿੱਦਾਂ ਲੱਗਦਾ ਲਾਲ ਕਿਲ੍ਹਾ। ਇਹ ਵੀ ਬਣੀ ਛੋਟੀ ਇੱਟਾਂ ਦੀ। ਦੇਖੋ, ਜਿੱਦਾਂ ਤੁਸੀਂ ਜਿੱਦਾਂ ਆਪਾਂ ਕਹਿੰਦੇ ਨਾਨਕ ਸ਼ਾਹੀ ਇੱਟ, ਉਹ ਇੱਟ ਟਾਈਪ ਇਹਨਾਂ ਨੇ ਸਿਸਟਮ ਕੀਤਾ ਇੱਥੇ ਦੇਖੋ। ਤੇ ਸੇਮ ਇਹਦਾ ਕਲਰ, ਰੰਗ ਜਿਹੜਾ ਇਹਨੂੰ ਲਾਲ ਹੀ ਕੀਤਾ ਪੂਰਾ। ਇੱਟਾਂ ਸੋਹਣੀ ਲੱਗਦੀ ਕਾਫੀ। ਆਹ ਤੁਹਾਨੂੰ ਬਿਲਡਿੰਗਾਂ ਦੇ ਵਿੱਚੋਂ ਇੱਕ ਬਿਲਡਿੰਗ ਦਿਖਦੀ ਹੋਣੀ ਹੈ, ਜਿਹੜੀ ਇਹ ਸਾਹਮਣੇ ਦਿਖਦੀ ਪਈ ਹੈ। ਕਾਲੀ ਬਿਲਡਿੰਗ ਦੂਰੋਂ ਲੱਗਦੀ ਪਈ ਸੈਂਟਰ 'ਚ। ਇਹਨੂੰ ਕਹਿੰਦੇ ਤੂਰ ਦੂ ਮੋਪਰਨਾਸ, ਜਿਹੜੀ ਸਭ ਨਾਲੋਂ ਉੱਚੀ ਬਿਲਡਿੰਗ ਹੈ ਤੇ ਪੈਰਿਸ 'ਚ। ਤੇ ਇੱਥੋਂ ਉੱਪਰ ਇਹਨਾਂ ਨੇ ਬਣਾਇਆ, ਤਿਰਾਸ ਬਣਾਈ ਹੈ, ਜਿਹੜੀ ਆਪਾਂ ਕਹਿੰਦੇ ਬਾਲਕਨੀ ਹੈ, ਸ਼ੀਸ਼ਾ ਲਾ ਕੇ, ਤੇ ਉੱਥੋਂ ਪੂਰਾ ਪੈਰਿਸ ਦਿਖਦਾ, ਐਫਲ ਟਾਵਰ ਦਿਖਦਾ। ਤੇ ਇਹਦੀ ਟਿਕਟ ਹੈਗੀ ਉੱਪਰ ਜਾਣ ਦੀ ਮੇਰੇ ਹਿਸਾਬ ਨਾਲ ਤੇ ਮੇਬੀ ਅਠਾਰਾਂ ਯੂਰੋ, ਵੀਹ ਯੂਰੋ ਉੱਪਰ ਜਾਣ ਦੀ। ਇਹ ਜਿਹੜੀ ਪਾਰਕ ਸਾਰੀ ਜਿੱਥੇ ਮੈਂ ਹੁਣ ਜਾਂਦਾ ਪਿਆ, ਇਹ ਸਾਰੀ ਹੈਗੀ ਅਠਾਰ੍ਹਵੀਂ ਸਦੀ ਦੀ। ਉਸ ਟਾਈਮ ਦੀਆਂ ਇਹ ਜਿਹੜੀਆਂ ਮੂਰਤੀਆਂ, ਜਿਹੜੀਆਂ ਮੋਨੂਮੈਂਟਸ ਉਸ ਟਾਈਮ ਦੀ ਬਣਾਈਆਂ ਨੇ ਇਹਨਾਂ ਨੇ। ਦੇਖੋ ਬਾਈ, ਕਿੰਨਾ ਪੁਰਾਣਾ, ਚ ਸੋਲ੍ਹਵੀਂ ਸਦੀ, ਸਤਾਰ੍ਹਵੀਂ ਸਦੀ, ਅਠਾਰ੍ਹਵੀਂ ਸਦੀ, ਪੰਦਰ੍ਹਵੀਂ ਸਦੀ ਤੋਂ ਲੈ ਕੇ ਇਹਨਾਂ ਨੇ ਸਾਰੀਆਂ ਚੀਜ਼ਾਂ ਉੱਦਾਂ ਦੀ ਉੱਦਾਂ ਹੀ ਸਾਂਭ ਕੇ ਰੱਖੀਆਂ ਨੇ। ਤੇ ਇਹੀ ਹੁੰਦਾ ਫਰਕ ਦੇਸ਼ ਦਾ, ਦੇਸ਼ ਦੇ ਲੋਕਾਂ ਦਾ, ਸਰਕਾਰਾਂ ਦਾ, ਕਿ ਜਿਹੜੇ ਆਪਣੀ ਹਿਸਟਰੀ ਨਾਲ ਪਿਆਰ ਕਰਦੀਆਂ ਨੇ ਤੇ ਲੋਕ ਵੀ ਹਿਸਟਰੀ ਨਾਲ ਪਿਆਰ ਕਰਦੇ ਨੇ ਤੇ ਜਿਹੜੀਆਂ ਆਪਣੀ ਚੀਜ਼ਾਂ ਜਿਹੜੀਆਂ ਨੇ ਉਹ ਸਾਂਭ ਕੇ ਰੱਖਦੇ ਨੇ, ਕਿ ਜਿਹੜਾ ਆਉਣ ਵਾਲੇ ਜਿਹੜੇ ਲੋਕ, ਜਿਹੜੇ ਆਉਣ ਵਾਲੇ ਬੱਚੇ ਸਾਡੇ ਫਿਊਚਰ 'ਚ, ਉਹ ਦੇਖ ਸਕਣ ਕਿ ਸਾਡੀ ਹਿਸਟਰੀ ਕੀ ਸੀ। ਇੱਕ ਕੋਨਾ ਪਾਰਕ ਦਾ ਦੇਖੋ, ਇਹਨਾਂ ਨੇ ਇਹ ਵੀ ਬਣਾਇਆ ਕਿ ਇਹਨਾਂ ਨੇ ਇੱਥੇ ਸਾਰੀਆਂ ਇੱਥੇ ਮਸ਼ੀਨਾਂ ਲਾਈਆਂ ਨੇ ਬਾਹਰ ਫ੍ਰੀ, ਜਿਹੜੀ ਪਬਲਿਕ ਲਈ, ਜਿਹੜੇ ਜਿੰਮ ਨਹੀਂ ਜਾ ਸਕਦੇ ਉਹਨਾਂ ਵਾਸਤੇ, ਕਿ ਇਹ ਆਪਣੀ ਇੱਥੇ ਐਕਸਰਸਾਈਜ਼ ਕਰ ਸਕਦੇ ਨੇ, ਵਰਜਿਸ਼ ਕਰ ਸਕਦੇ ਨੇ। ਤੇ ਆਹ ਦੇਖੋ, ਕੁਛ ਕੁ ਮੁੰਡੇ ਲੱਗੇ ਵੀ ਨੇ ਤੇ ਇਹ ਫ੍ਰੀ ਹੈ। ਜਦੋਂ ਪਾਰਕ ਖੁੱਲ੍ਹੀ ਹੁੰਦੀ ਹੈ ਤੇ ਉਦੋਂ ਇਹ ਕਰ ਸਕਦੇ ਨੇ ਅਨਲਿਮਿਟਿਡ। ਤੇ ਦੇਖੋ ਕਿੰਨਾ ਇਹ ਸਰਕਾਰਾਂ, ਇਹ ਲੋਕ ਆਪਣੇ ਲੋਕਾਂ ਦੀ ਸੋਚਦੇ ਨੇ।
ਮੇਰੇ ਪਿੱਛੇ ਬਾਈ ਦੇਖਦੇ ਪਏ ਹੋ, ਇਹ ਪਾਰਕ 'ਚ ਪਿੱਛੇ ਲਈ ਲੱਗੀਆਂ ਨੇ, ਇਹ ਮਸ਼ੀਨਾਂ ਲਾਈਆਂ ਨੇ। ਇਹ ਬਿਲਕੁਲ ਸਰਕਾਰ ਨੇ ਜਾਂ ਇੱਥੇ ਦੇ ਮੇਅਰ ਨੇ ਪੈਰਿਸ ਛੇ ਦੇ ਪਾਰਕ ਵਿੱਚ ਮਸ਼ੀਨਾਂ ਜਿਹੜੀਆਂ ਨੇ ਇਹ ਫ੍ਰੀ ਨੇ, ਤੇ ਜਿਹੜੇ ਨੌਜਵਾਨ ਆਉਂਦੇ ਨੇ ਇਹ ਫ੍ਰੀ ਆ ਕੇ ਮਸ਼ੀਨਾਂ ਨੂੰ ਇਸਤੇਮਾਲ ਕਰ ਸਕਦੇ ਨੇ, ਵਰਜਿਸ਼ ਕਰ ਸਕਦੇ ਨੇ। ਤੇ ਜਿੱਦਾਂ ਆਪਾਂ ਸਾਡੇ ਲੋਕ ਜਿੰਮ ਜਾਂਦੇ ਨੇ, ਪੈਸੇ ਦਿੰਦੇ ਨੇ, ਇੱਥੇ ਵੀ ਜਿੰਮ ਹੈ ਨੇ, ਪਰ ਇਹਨਾਂ ਨੇ ਹੁਣ ਪਾਰਕਾਂ ਵਿੱਚ ਕਾਫੀ ਕਰਤਾ ਕਿ ਪਾਰਕਾਂ ਦੇ ਵਿੱਚ ਕਾਫੀ ਮਸ਼ੀਨਾਂ ਲਾ ਦਿੱਤੀਆਂ ਨੇ ਕਿ ਜਿੱਥੇ ਨੌਜਵਾਨ ਆ ਕੇ ਆਪਣੀ ਐਕਸਰਸਾਈਜ਼ ਕਰ ਸਕਦੇ ਨੇ। ਹੁਣ ਦੇਖੋ ਇੱਧਰ ਵੀ ਨੌਜਵਾਨ ਜਿਹੜੇ ਨੇ ਲੱਗੇ ਨੇ ਐਕਸਰਸਾਈਜ਼ ਕਰਨ, ਵਰਜਿਸ਼ ਕਰਨ। ਮੈਂ ਹੁਣ ਪਹੁੰਚ ਗਿਆ ਐਂਟਰੀ 'ਤੇ, ਜਿਹੜੀ ਐਂਟਰੀ ਹੈਗੀ ਏ ਜਰਦਾਂ ਦੁ ਲੁਕਸਮਬੁਰਗ, ਜਿਹੜਾ ਪਾਰਕ ਹੈਗਾ ਲਕਸਮਬੁਰਗ ਦਾ, ਇਹ ਵੀ ਕਾਫੀ ਪੁਰਾਣਾ। ਇਹ ਸ਼ੁਰੂ ਹੋਇਆ ਸੀ ਸੋਲ੍ਹਵੀਂ ਸਦੀ 'ਚ। ਜਿਹੜਾ ਇਹ ਪਾਰਕ ਹੈ ਇਹਦੀ ਕ੍ਰੀਏਸ਼ਨ ਸ਼ੁਰੂ ਹੋਈ ਸੀ ਸੋਲ੍ਹਵੀਂ ਸਦੀ 'ਚ। ਇਹ ਸ਼ੁਰੂ ਕੀਤਾ ਸੀ ਬਣਵਾਉਣਾ ਸੋਲਾਂ ਸੌ ਬਾਰਾਂ ਈਸਵੀ ਵਿੱਚ। ਇਹ ਫੈਲਿਆ ਤਕਰੀਬਨ ਤੇਈ ਹੈਕਟਰ ਵਿੱਚ। ਬਸ ਦੇਖ ਲਓ ਕਿੱਡਾ ਵੱਡਾ ਪਾਰਕ ਹੈ। ਆਹ ਲਿਖਿਆ ਬਾਈ ਇੱਥੇ ਇਹਨਾਂ ਨੇ ਕੀ ਕੀ ਇਸ ਪਾਰਕ ਵਿੱਚ ਤੇ ਉਹਦਾ ਪੂਰਾ ਮੈਪ। ਇਹ ਸਾਹਮਣੇ ਦੇਖਦੇ ਪਏ ਹੋ ਤੁਸੀਂ, ਇਹ ਹੈਗਾ ਪੈਲੇਸ ਦੁ ਲੁਕਸਮਬੁਰਗ, ਜਿਹੜਾ ਪੈਲਸ ਲਕਸਮਬੁਰਗ ਦਾ ਪੈਲਸ ਜਿਹੜਾ ਸੋਲਾਂ ਸੌ ਪੰਦਰਾਂ ਵਿੱਚ ਬਣ ਕੇ ਤਿਆਰ ਹੋਇਆ। ਇਹ ਕਿੰਨਾ ਖੂਬਸੂਰਤ। ਤੇ ਇਹਨੂੰ ਕਹਿੰਦੇ ਨੇ ਸੀਨੇਟ ਵੀ ਕਹਿੰਦੇ ਨੇ, ਜਿਹਨੂੰ ਫਰੈਂਚ 'ਚ ਕਹਿੰਦੇ ਨੇ ਸੀਨਾ ਤੇ ਇੰਗਲਿਸ਼ ਸੀਨਾ, ਫਰੈਂਚ ਸੀਨਾ ਤੇ ਸੀਨਾ ਫੌਂਸੇ ਵੀ ਕਹਿੰਦੇ ਨੇ। ਦੇਖੋ ਦੋਸਤੋ, ਮੇਰੇ ਪਿੱਛੇ ਪੈਲੇਸ ਦੁ ਲੁਕਸਮਬੁਰਗ, ਜਿਹਨੂੰ ਕਹਿੰਦੇ ਨੇ ਪੈਲਸ ਲਕਸਮਬਰਗ ਦਾ ਪੈਲਸ, ਤੇ ਜਿਹੜਾ ਸ਼ੁਰੂ ਹੋਇਆ ਸੀ ਬਣਨਾ ਸੋਲਾਂ ਸੌ ਪੰਦਰਾਂ ਈਸਵੀ ਵਿੱਚ ਤੇ ਖਤਮ ਹੋਇਆ ਸੋਲਾਂ ਸੌ ਇਕੱਤੀ ਵਿੱਚ। ਤੇ ਅੱਜ ਕੱਲ੍ਹ ਜਿਹਦੀ ਵਰਤੋਂ ਕੀਤੀ ਜਾਂਦੀ ਹੈ ਫਰੈਂਚ ਪਾਰਲੀਮੈਂਟ ਵੱਲੋਂ ਕੀਤੀ ਜਾਂਦੀ ਹੈ, ਜਿਹੜੀ ਸੈਨੇਟ ਉਹਦੇ ਵੱਲੋਂ ਕੀਤੀ ਜਾਂਦੀ ਹੈ। ਇੱਥੇ ਜਿਹੜੇ ਵੱਡੇ ਵੱਡੇ ਫੈਸਲੇ ਹੁੰਦੇ ਨੇ ਜਿਹੜੇ ਅੰਦਰ, ਉਹ ਇੱਥੇ ਹੀ ਹੁੰਦੇ ਨੇ ਅੰਦਰ। ਤੇ ਹੁਣ ਇਹ ਟੈਂਪਰੇਰੀ ਬੰਦ ਹੈ। ਦੇਖੋ ਆਲੇ ਦੁਆਲੇ ਦਾ ਮਾਹੌਲ ਇੱਥੇ, ਤੇ ਬਹੁਤ ਸਾਰੇ ਟੂਰਿਸਟ, ਬਹੁਤ ਜ਼ਿਆਦਾ ਟੂਰਿਸਟ ਹੈ ਜਿਹੜੇ ਫੋਟੋਆਂ ਖਿੱਚਦੇ ਪਏ ਨੇ ਪਿੱਛੇ ਪਾਰਕ 'ਚ, ਜੋ ਪਿਕਨਿਕ ਮਨਾਉਂਦੇ ਪਏ ਨੇ। ਤੇ ਆਹ ਬਾਈ ਇੱਥੇ ਫੋਟੋ ਖਿੱਚਦੇ ਪਏ ਨੇ, ਜਿੱਦਾਂ ਸਟੇਜ 'ਤੇ ਜਿਹੜੇ ਮੰਤਰੀ ਹੁੰਦੇ ਨੇ ਉਹ ਆਪਣੇ ਫੈਸਲੇ ਸੁਣਾਉਂਦੇ ਨੇ ਜਾਂ ਕੁਛ ਦੱਸਦੇ ਨੇ, ਭਾਸ਼ਣ ਦਿੰਦੇ ਨੇ, ਤੇ ਉਹਨਾਂ ਸਟੇਜ ਵੀ ਬਣਾਈ ਇੱਥੇ, ਤੁਸੀਂ ਫੋਟੋ ਖਿੱਚ ਸਕਦੇ ਹੋ। ਬਹੁਤ ਸੋਹਣਾ ਮਾਹੌਲ ਹੈ।
ਦੇਖ ਲਓ ਬਾਈ, ਇੱਥੇ ਸਾਰੇ ਫੈਸਲੇ ਹੁੰਦੇ ਨੇ, ਸੀਨਾਟ ਜਿਹੜੀ ਫੈਸਲੇ ਕਰਦੀ ਇੱਥੇ ਵੱਡੇ ਵੱਡੇ ਜਿਹੜੇ ਡਿਬੇਟਾਂ ਹੁੰਦੀਆਂ ਨੇ ਤੇ ਇੱਥੇ ਜਿਹੜੇ ਨੇ ਉਹ ਜ਼ਿਆਦਾਤਰ ਫੈਸਲੇ ਇੱਥੇ ਹੁੰਦੇ ਨੇ। ਇੱਧਰ ਵੀ ਸਾਰੇ, ਇੱਧਰਲੇ ਪਾਸੇ ਵੀ ਸਾਰੀ ਪਾਰਕ ਏ ਤੇ ਲੋਕੀ ਇੱਧਰ ਵੀ ਬੈਠੇ ਨੇ। ਇੱਧਰ ਪਿੱਛੇ ਵੀ ਪਾਰਕ ਏ ਤੇ ਇੱਧਰਲੇ ਪਾਸੇ ਵੀ ਸਾਰੀ ਪਾਰਕ ਏ। ਇਹ ਟੋਟਲ ਜਿਹੜੀ ਫੈਲੀ ਹੋਈ ਤੇਈ ਹੈਕਟਰ, ਤੇਈ ਕਿੱਲਿਆਂ ਵਿੱਚ ਪਾਰਕ ਜਿਹੜੀ ਕਾਫੀ ਵੱਡੀ ਪਾਰਕ ਏ। ਇਸ ਕਰਕੇ ਜਿਹੜਾ ਰਸ਼ ਇੱਥੇ ਤਕਰੀਬਨ ਰਹਿੰਦਾ ਹੀ ਰਹਿੰਦਾ ਰਸ਼। ਬਾਈ ਇਹ ਅੱਗੇ ਆ ਗਿਆ, ਮੈਂ ਲਾਗੇ ਆ ਗਿਆ ਉੱਥੇ ਪੈਲਸ ਦੇ। ਤੇ ਆਹ ਲਾਗੇ ਛੋਟੇ ਛੋਟੀਆਂ ਬੱਚਿਆਂ ਵਾਸਤੇ ਇਹਨਾਂ ਨੇ ਬੇੜੀਆਂ ਲਾਈਆਂ ਛੋਟੇ ਛੋਟੇ ਬੱਚਿਆਂ ਵਾਸਤੇ, ਜਿਹਦਾ ਕਿਰਾਇਆ ਗਿਆ ਅੱਧੇ ਘੰਟੇ ਦਾ ਅੱਠ ਮਿੰਟ। ਤੇ ਛੋਟੇ ਛੋਟੇ ਬੱਚੇ ਖੇਡਦੇ ਨੇ, ਨਾਲ ਡੰਡਾ ਦਿੰਦੇ ਨੇ, ਨਾਲ ਇਹ ਸੋਟਿਆਂ ਲੈ ਕੇ ਤੇ ਇਹਦੇ ਵਿੱਚ ਪਾਣੀ ਦੇ ਵਿੱਚ ਪਾ ਕੇ ਤੇ ਅੱਗੇ ਅੱਗੇ ਕਰਦੇ ਨੇ। ਜਿੱਦਾਂ ਆਹ ਦੇਖੋ, ਆਹ ਨਿਆਣੇ ਖੇਡਦੇ ਪਏ ਨੇ। ਇਹਦੇ ਵਿੱਚ ਮੱਛੀਆਂ ਵੀ ਹੈਗੀਆਂ ਨੇ। ਇਹਨਾਂ ਛੋਟੀ ਛੋਟੀ ਬੇੜੀਆਂ ਤੇ ਨਾਂ ਲਿਖੇ ਨੇ ਦੇਸ਼ਾਂ ਦੇ ਤੇ ਲੋਕੀ ਆਉਂਦੇ ਨੇ ਆਪਣੇ ਆਪਣੇ ਦੇਸ਼ਾਂ ਦੀਆਂ ਬੇੜੀਆਂ ਲੈ ਕੇ ਤੇ ਬੱਚੇ ਉਹਨਾਂ ਨਾਲ ਖੇਡਦੇ ਨੇ। ਜਿੱਦਾਂ ਦੇਖੋ ਬੱਚੇ ਇੱਧਰ ਲੱਗੇ ਨੇ। ਦੀਆਂ ਨੇ ਸ਼ਿੱਪਾਂ 'ਚ ਬੇੜੀਆਂ ਜਿਹੜੀਆਂ ਕਿਰਾਏ ਤੇ ਆ ਲੋਕੀ ਲੈਂਦੇ ਪਏ ਨੇ ਅੱਠ ਯੂਰੋ ਅੱਧੇ ਘੰਟੇ ਦੇ। ਇਹ ਕੁਛ ਇੱਦਾਂ ਦਾ ਪਾਰਕ ਬਾਈ, ਬਹੁਤ ਸੋਹਣਾ। ਤੇ ਆਹ ਸਾਹਮਣੇ ਤੁਹਾਨੂੰ ਦਰਖਤਾਂ ਦੇ ਵਿੱਚ ਦਿਖਦਾ ਪਿਆ ਐਫਲ ਟਾਵਰ। ਜ਼ੂਮ ਕਰਨਾ ਮੈਂ, ਆਹ ਦੇਖੋ ਇਹ ਹੈਗਾ ਐਫਲ ਟਾਵਰ। ਅੱਗੇ ਨੂੰ ਪਾਰਕ ਦੇ ਅੱਗੇ ਵੱਲ ਨੂੰ ਤੇ ਇਹ ਬਾਈ ਬਣਾਉਂਦਾ ਪਿਆ ਵੀਡੀਓ, ਇੱਧਰ ਇੱਧਰ ਬਣਾਉਂਦਾ ਪਿਆ ਸੀਨਰੀ। ਦੇਖੋ ਹੂਬਹੂ ਜੋ ਦੇਖਦਾ ਪਿਆ ਉਹੀ ਬਣਾਉਂਦਾ ਪਿਆ ਲਾਈਵ। ਇਹ ਸੀ ਜਿਹੜਾ ਪਾਰਕ, ਜਿਹੜਾ ਲਕਸਮਬਰਗ ਦਾ ਪਾਰਕ, ਜਿਹਨੂੰ ਲਾ- ਜਾਰਦਾਂ ਦੇ ਲੁਕਸਮਬਰਗ ਕਹਿੰਦੇ ਨੇ। ਤੇ ਇਹ ਬਹੁਤ ਵੱਡਾ ਹੈ, ਤੇਈ ਕਿੱਲਿਆਂ ਵਿੱਚ ਫੈਲਿਆ, ਤੇਈ ਹੈਕਟਰ 'ਚ ਫੈਲਿਆ। ਤੇ ਆਪਾਂ ਸਾਰਾ ਨਹੀਂ ਕਰਾਂਗੇ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ। ਤੇ ਵਧਨੇ ਅੱਗੇ ਵੱਲ ਨੂੰ, ਦਿਖਾਉਣਾ ਤੁਹਾਨੂੰ ਅੱਗੇ ਜਿਹੜਾ ਪੈਰਿਸ, ਜਿਹੜਾ ਅਣਦੇਖਿਆ ਪੈਰਿਸ ਛੇ।
ਇੱਥੇ ਪਾਰਕ ਵਿੱਚ ਛੋਟੇ ਛੋਟੇ ਬੱਚਿਆਂ ਵਾਸਤੇ ਛੋਟੇ ਛੋਟੇ ਘੋੜੇ ਉਹ ਵੀ ਮੌਜੂਦ ਨੇ। ਇਹਨਾਂ ਦੇ ਵੀ ਪੰਜ ਯੂਰੋ ਲੈਂਦੇ ਨੇ, ਦਸ ਯੂਰੋ ਚੱਕਰ ਲਵਾਉਣ ਦੇ। ਅੱਗੇ ਆ ਗਿਆ ਛੋਟਾ ਸਟੈਚੂ ਦੀ ਲਿਬਰਟੀ। ਇੱਥੇ ਲੋਕੀ ਫੋਟੋ ਖਿਚਾਉਂਦੇ ਪਏ ਨੇ ਤੇ ਮੈਂ ਜਾਂਦਾ ਹੁਣ ਇੱਧਰ ਨੂੰ ਬਾਹਰ। ਮੈਂ ਹੁਣ ਆ ਗਿਆ ਬਸ ਪਾਰਕ 'ਚ, ਜਿਹੜੀ ਪਾਰਕ ਦੀ ਐਗਜ਼ਿਟ ਹੈ ਉੱਥੇ। ਇਹ ਪਾਰਕ ਜਿਹੜੀਆਂ ਬਾਹਰ ਨਿਕਲਣ ਦੇ ਰਸਤੇ ਬਹੁਤ ਬਹੁਤ ਜ਼ਿਆਦਾ ਨੇ, ਚਾਰੇ ਪਾਸੇ ਨੇ, ਐਂਟਰੀ ਵੀ ਚਾਰੇ ਪਾਸੇ। ਤੇ ਮੈਂ ਹੁਣ ਜਿ- ਜਿੱਧਰ ਜਾਂਦਾ ਪਿਆ ਵਾਂ, ਉੱਧਰ ਹੈਗੀ ਏ ਵੱਡੀ ਜਿਹੜੀ ਬਿਲਡਿੰਗ ਤੁਹਾਨੂੰ ਦੱਸਿਆ ਸੀ, ਟੂਰ ਦੇ ਮੋਪਰਨਾਸ, ਤੇ ਜਿੱਥੇ ਆਪਾਂ ਕ- ਫ- ਖਤਮ ਕਰਾਂਗੇ ਬਲੌਗ ਆਪਣਾ। ਤੇ ਜਾਣਾ ਪਿਆ ਉੱਧਰ ਨੂੰ। ਪਾਰਕ ਚੋਂ ਬਾਹਰ ਨਿਕਲ ਕੇ ਕੁਛ ਇਹੋ ਜਿਹੀਆਂ ਬਿਲਡਿੰਗਾਂ ਨੇ, ਇਹੋ ਜਿਹਾ ਮਾਹੌਲ ਹੈ। ਇੱਥੇ ਜ਼ਿਆਦਾਤਰ ਜਿਹੜੇ ਬਿਲਡਿੰਗਾਂ ਨੇ ਰਿਹਾਇਸ਼ਾਂ ਹੀ ਨੇ, ਘਰ ਨੇ ਤੇ ਸ਼ਾਂਤੀ ਏ, ਕੋਈ ਰੌਲਾ ਨਹੀਂ ਹੈਗਾ। ਇੱਧਰ ਵੀ ਸਾਰੀਆਂ ਬਿਲਡਿੰਗਾਂ ਜਿਹੜੀਆਂ ਰਿਹਾਇਸ਼ਾਂ, ਥੱਲੇ ਇਹਨਾਂ ਦੇ ਜਿਹੜੀਆਂ ਨੇ ਉਹ ਦੁਕਾਨਾਂ ਨੇ। ਸਾਹਮਣੇ ਗਲ ਥੱਲੇ ਲਿਖਿਆ ਹੈ ਗਲੀ ਦਾ ਨਾਂ ਤੇ ਉੱਪਰ ਲਿਖਿਆ ਉਹਨਾਂ ਨੇ ਛੇ, ਮਤਲਬ ਕਿ ਛੇ ਪੈਰਿਸ ਜਿਹੜਾ ਪੈਂਦਾ ਹੈ। ਆਹ ਦੇਖੋ ਇੱਧਰ ਬਿਲਡਿੰਗਾਂ ਦੇ ਸਾਹਮਣੇ ਬਿਲਡਿੰਗ ਦੇਖੋ, ਉੱਪਰ ਵੀ ਇਹਨਾਂ ਨੇ ਕਾਫੀ ਵੈਜੀਟੇਸ਼ਨ ਕੀਤੀ, ਜਿਹੜੀ ਉੱਪਰ ਵੀ ਇਹਨਾਂ ਨੇ ਪਲਾਂਟ ਲਾਏ ਨੇ ਬਿਲਡਿੰਗ ਦੇ ਟੌਪ ਤੇ ਜਾ ਕੇ, ਜਿਹੜੀ ਕਾਫੀ ਸੋਹਣੀ ਲੱਗਦੀ ਹੈ। ਬਈ ਇਹ ਸਾਹਮਣੇ ਜਿਹੜੀ ਇਹ ਜਿੱਥੇ ਲਿਖਿਆ ਲਾਵਰੀ, ਇਹ ਹੈਗੀ ਇਹਨਾਂ ਦੀ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨਾਂ ਇੱਥੇ ਲੱਗੀਆਂ ਨੇ। ਇੱਥੇ ਤੁਸੀਂ ਆਓ ਤੇ ਆਹ ਭਾਰ ਦੇ ਹਿਸਾਬ ਨਾਲ ਮਸ਼ੀਨਾਂ ਲੱਗੀਆਂ ਨੇ, ਭਾਰ ਦੇ ਹਿਸਾਬ ਨਾਲ ਤੁਸੀਂ ਆਹ ਮਸ਼ੀਨਾਂ ਵਿੱਚ ਪੈਸੇ ਪਾਓ, ਪੈਸੇ ਪਾਓ ਤੇ ਆਪਣੇ ਕੱਪੜੇ ਧੁਆਓ, ਤੇ ਨਾਲ ਹੀ ਮਸ਼ੀਨਾਂ ਵੀ ਸੁਕਾ ਸੁਕਾਉਣ ਵਾਲੀ ਮਸ਼ੀਨਾਂ ਵੀ ਹੁੰਦੀਆਂ ਨੇ ਵਿੱਚ। ਆਹ ਮਸ਼ੀਨਾਂ ਲੱਗੀਆਂ ਨੇ ਵਿੱਚ ਇੱਥੇ। ਦੋਸਤੋ, ਹੁਣ ਗੱਲ ਕਰਨੇ ਆ ਇੱਥੇ ਜਿਹੜੀ ਇਹ ਪੋਪੂਲੇਸ਼ਨ ਕਿੰਨੀ ਹੈ ਛੇ ਪੈਰਿਸ ਦੀ। ਛੇ ਪੈਰਿਸ ਦਾ ਹਿਸਾਬ ਕੀਤਾ ਜਾਵੇ ਤਾਂ ਇਹ ਹੈਗਾ ਦੋ ਕਿਲੋਮੀਟਰ ਦੇ ਵਿੱਚ ਏਰੀਏ ਦੇ ਵਿੱਚ ਫੈਲਿਆ ਹੋਇਆ, ਤੇ ਪੋਪੂਲੇਸ਼ਨ ਦੀ ਡੈਂਸਿਟੀ ਹੈਗੀ ਇੱਥੇ ਇੱਕ ਕਿਲੋਮੀਟਰ ਵਿੱਚ ਅਠਾਰਾਂ ਜਾਂ ਉੱਨੀ ਹਜ਼ਾਰ ਜਿਹੜੇ ਲੋਕ ਇੱਥੇ ਰਹਿੰਦੇ ਨੇ। ਤੇ ਟੋਟਲ ਜੇ ਤੁਸੀਂ ਕਰੋ ਤੇ ਦੋ ਕਿਲੋਮੀਟਰ ਵਿੱਚ ਛੱਤੀ ਜਾਂ ਛੱਤੀ ਤੋਂ ਚਾਲੀ ਹਜ਼ਾਰ ਲੋਕ ਜਿਹੜੇ ਨੇ ਇੱਥੇ ਰਹਿੰਦੇ ਨੇ।
ਦੋਸਤੋ, ਮੈਂ ਹੁਣ ਜਾਣਾ ਪਿਆ ਵਾਂ ਜਿਹੜਾ ਟੂਰ ਮੋਪਰਨਾਸ ਨੂੰ, ਤੇ ਮੈਂ ਲੰਘਾਂਗਾ ਇਸ ਬੁਲੇਵਾਰ ਦੇ ਵਿੱਚੋਂ ਰਸਪਾਈ ਜਿਹੜਾ ਲੱਗਦਾ ਛੇ, ਸੱਤ ਤੇ ਚੌਦਾਂ ਪੈਰਿਸ ਨੂੰ। ਤੇ ਇਹ ਬੁਲੇਵਾਰ ਦਾ ਨਾਂ ਰੱਖਿਆ ਸੀ ਇੱਕ ਇਨਸਾਨ ਸੀ ਜਿਹੜਾ ਸੀ ਕੈਮਿਸਟ, ਡਾਕਟਰ ਤੇ ਨਾਲ ਨਾਲ ਪੋਲੀਟਿਕਸ 'ਚ ਵੀ ਹੱਥ ਰੱਖਦਾ ਸੀ, ਤੇ ਉਹਦਾ ਨਾਂ ਸੀ ਫੋਂਸਵਾ ਵੈਂਸੋਂ ਰਸਪਾਈ। ਤੇ ਉਹਨੂੰ ਇਹ ਸੰਧਾ ਸ਼ਰਧਾਂਜਲੀ ਦੇਣ ਦੇ ਤੌਰ 'ਤੇ ਇਹ ਬੁਲੇਵਾਰ ਦਾ ਨਾਂ ਜਿਹੜਾ ਇਹ ਰੱਖਿਆ ਗਿਆ ਅਠਾਰਾਂ ਸੌ ਅਠੱਤਰ ਵਿੱਚ ਬੁਲੇਵਾਰ ਰਸਪਾਈ, ਅਠਾਰਾਂ ਸੌ ਅਠੱਤਰ ਤੋਂ ਚੁਰਾਨਵੇਂ ਦੇ ਵਿੱਚ। ਸਾਰਾ ਜਿਹੜਾ ਇੱਧਰ ਨਿਕਲ ਜਾਂਦਾ ਹੈ, ਇਹ ਨਿਕਲ ਜਾਂਦਾ ਡੈਨਫਰਟ ਰੋਸ਼ੋਵਾਲ ਜਿਹਨੂੰ ਕਹਿੰਦੇ, ਤੇ ਇੱਧਰ ਜਾਂਦਾ ਸਾਰਾ ਇਹ ਜਿੱਧਰ ਮੈਂ ਹੁਣ ਚੱਲਾਂ ਮੋਪਰਨਾਸ। ਛੁੱਟੀਆਂ ਹੋਣ ਕਰਕੇ ਸੜਕਾਂ 'ਤੇ ਰਸ਼ ਘੱਟ ਏ ਤੇ ਕੁਛ ਇਹੋ ਜਿਹਾ ਮਾਹੌਲ ਇੱਥੇ ਬਿਲਡਿੰਗਾਂ ਦਾ। ਇਹ ਜਾਂਦੇ ਜਾਂਦੇ ਅੱਗੇ ਇਹ ਆ ਗਿਆ ਮੈਟਰੋ ਸਟੇਸ਼ਨ ਬਾਰਾਂ ਨੰਬਰ ਦਾ, ਨੋਥ ਦਾਮ ਦੇ ਸ਼ੋਂ। ਪਰ ਮੈਂ ਪੈਦਲ ਹੀ ਜਾਵਾਂਗਾ, ਮੈਟਰੋ ਨਹੀਂ ਫੜਨੀ। ਇਹ ਸਾਹਮਣੇ ਜਿਹੜਾ ਦੇਖਦੇ ਪਏ ਸਾਹਮਣੇ ਉਹ ਚੱਲਦਾ ਹੁੰਦਾ ਏਰੀਆ ਪੈਂਦਾ ਉਹ ਡੈਨਫਰਟ ਰੋਸ਼ੋ ਦਾ, ਉਹ ਪੈਂਦਾ ਚੌਦਾਂ ਪੈਰਿਸ। ਤੇ ਮੈਂ ਹੁਣ ਇੱਧਰ ਇੱਧਰ ਜਾਣਾ। ਤੇ ਆਹ ਸਾਹਮਣੇ ਜਿਹੜੀ ਬਿਲਡਿੰਗ ਦੇਖਦੇ ਹੋ, ਬਸ ਇੱਥੇ ਐਂਡ ਕਰਨਾ ਜਾ ਕੇ, ਉਹ ਹੈਗਾ ਟੂਰ ਮੋਪਰਨਾਸ, ਜਿਹੜੀ ਵੱਡੀ ਬਿਲਡਿੰਗ ਹੈ ਜਿੱਥੋਂ ਪੈਰਿਸ ਦਿਖਦਾ। ਇਹ ਚੱਲ ਜਾਂਦਾ ਅੰਦਰਲੇ ਪਾਸੇ ਛੇ ਪੈਰਿਸ ਜਿਹੜੀਆਂ ਵਿੱਚੋਂ ਰਿਹਾਇਸ਼ਾਂ ਨੇ, ਘਰ ਨੇ, ਤੇ ਇੱਧਰ ਚਲੇ ਜਾਂਦਾ ਬਾਹਰੋਂ ਬਾਹਰ। ਇੱਥੇ ਸਾਰੀਆਂ ਸ਼ੋਪਾਂ ਨੇ, ਸਿਨੇਮਾ ਹਾਲ ਹੋ ਗਏ, ਸਾਰੀਆਂ ਸ਼ੋਪਾਂ ਹੋ ਗਈਆਂ, ਰੈਸਟੋਰੈਂਟ ਹੋ ਗਏ, ਜਿਹੜੀ ਗਲੀ ਬਾਹਰੋਂ ਬਾਹਰ ਜਾਂਦੀ। ਤੇ ਆਹ ਅੱਗੇ ਫੇਰ ਇੱਕ ਆ ਗਿਆ ਸਟੇਸ਼ਨ ਮੈਟਰੋ ਦਾ, ਚਾਰ ਨੰਬਰ ਮੈਟਰੋ ਦਾ। ਤੇ ਮੈਂ ਜਾਂਦਾ ਫਿਰ ਤੁਹਾਨੂੰ ਦਿਖਾਉਣਾ ਵਿੱਚੋਂ ਜਿਹੜੀਆਂ ਰਿਹਾਇਸ਼ਾਂ, ਇੱਧਰ ਨੂੰ ਜਾਂਦਾ ਵਾਂ, ਇੱਧਰ ਦਿਖਾਉਣਾ ਤੁਹਾਨੂੰ ਰੋਡ ਪਾਰ ਕਰਕੇ। ਇਹ ਸਾਹਮਣੇ ਜਿਹੜੀ ਇਹ ਵੀ ਰੈਸਟੋਰੈਂਟ ਵੱਡਾ, ਕਾਫੀ ਵੱਡਾ, ਪਰ ਹੁਣ ਇਸ ਟਾਈਮ ਬੰਦ ਹੈ। ਮੈਂ ਹੁਣ ਪਹੁੰਚ ਗਿਆ ਵਾਂ ਜਿਹੜਾ ਹੈਗਾ ਏਰੀਆ ਮੋਪਰਨਾਸ ਦਾ ਏਰੀਆ। ਇੱਥੇ ਇੱਕ ਸਟੇਸ਼ਨ ਹੈ ਵੱਡਾ, ਟ੍ਰੇਨ ਸਟੇਸ਼ਨ, ਜਿੱਥੋਂ ਵਾਰ-ਵਾਰ ਟ੍ਰੇਨਾਂ ਜਾਂਦੀਆਂ ਨੇ, ਦੂਰ ਦੂਰ ਤੱਕ ਟ੍ਰੇਨਾਂ ਜਾਂਦੀਆਂ ਨੇ ਇੱਥੋਂ। ਅਤੇ ਇੱਥੇ ਰੈਸਟੋਰੈਂਟ ਨੇ, ਮੋਲ ਨੇ ਅਤੇ ਟੂਰਿਸਟ ਵੀ ਕਾਫੀ ਆਉਂਦੇ। ਜਿਹੜੀ ਤੁਸੀਂ ਬਿਲਡਿੰਗ ਦੇਖੀ ਹੈ ਟੂਰ ਮੋਪਰਨਾਸ, ਉਹ ਵੀ ਇੱਥੇ, ਅਤੇ ਉੱਥੇ ਵੀ ਟੂਰਿਸਟ ਬਹੁਤ ਜਾਂਦਾ, ਜਿਹੜਾ ਕਿ ਉਹਦਾ ਟੋਪ 'ਤੇ ਚੜ੍ਹ ਕੇ ਅਤੇ ਉੱਪਰੋਂ ਸਾਰਾ ਪੈਰਿਸ ਦੇਖਦਾ, ਐਫਲ ਟਾਵਰ, ਪੂਰਾ ਵਿਊ ਬਹੁਤ ਸੋਹਣਾ ਦਿਖਦਾ ਉਹਦਾ।
ਇਹੋ ਜਿਹਾ ਮਾਹੌਲ ਇੱਥੇ ਗਲੀਆਂ ਦਾ, ਘਰਾਂ ਦਾ, ਬਿਲਡਿੰਗਾਂ ਦੇਖੋ ਤੁਸੀਂ। ਲਾਇਬ੍ਰੇਰੀ ਇਹ ਆ ਗਈ। ਸੁਸ਼ੀ ਗੁਜਨ, ਜਿਹੜੇ ਜਾਪਾਨੀ ਰੈਸਟੋਰੈਂਟ ਨੇ ਸੁਸ਼ੀ, ਤੇ ਅੱਗੇ ਕੋਰੀਅਨ ਰੈਸਟੋਰੈਂਟ। ਤੇ ਆਹ ਅੱਗੇ ਆ ਗਿਆ ਜਿਹੜਾ ਇਹ ਹੈਗਾ ਸਕੂਲ, ਮੈਟਰਨਲ ਸਕੂਲ, ਜਿਹੜਾ ਕੁੜੀਆਂ ਤੇ ਮੁੰਡਿਆਂ ਦਾ ਸਰਕਾਰੀ ਸਕੂਲ। ਕੁਛ ਇਹੋ ਜਿਹਾ ਦਿਖਦਾ ਬਾਈ ਇਹ ਜਿਹੜਾ ਮੋਪਰਨਾਸ ਦਾ ਏਰੀਆ, ਕਾਫੀ ਸੋਹਣਾ ਹੈ ਵੀ, ਬਿਲਡਿੰਗਾਂ ਵੀ। ਤੇ ਇਹ ਬਾਈ ਲਾਤੂਰ ਮੋਪਰਨਾਸ। ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ, ਇਹ ਹੈਗਾ ਮਸ਼ਹੂਰ ਲਾਤੂਰ ਮੋਪਰਨਾਸ, ਜਿਹਦੀ ਉਚਾਈ ਹੈਗੀ ਹੈ ਦੋ ਸੌ ਤੇ ਨੌ ਮੀਟਰ, ਤੇ ਜਿਹੜਾ ਬਣਨਾ ਸ਼ੁਰੂ ਹੋਇਆ ਸੀ ਉੱਨੀ ਸੌ ਉਣਹੱਤਰ ਵਿੱਚ ਤੇ ਜਿਹਦੀ ਇਨੋਗ੍ਰੇਸ਼ਨ ਹੋਈ ਉੱਨੀ ਸੌ ਤਿਹੱਤਰ ਵਿੱਚ ਜਾ ਕੇ। ਤੇ ਆਹ ਬਾਈ ਜਿਹੜੀਆਂ ਆਹ ਤੁਸੀਂ ਤਰਪਾਲਾਂ ਦੇਖਦੇ ਪਏ ਹੋ, ਲਾਲ ਉੱਪਰ ਸਟੈਂਡ ਲੱਗਾ ਤੇ ਲਾਲ ਤਰਪਾਲਾਂ ਦੇਖਦੇ ਪਏ ਹੋ, ਇੱਥੇ ਲੱਗਦੀਆਂ ਨੇ ਮਾਰਕੀਟਾਂ। ਇਹ ਮਾਰਕੀਟ ਸ਼ਾਇਦ ਕੱਲ੍ਹ ਲੱਗੇਗੀ ਤੇ ਇਹ ਹੁਣੇ ਰੱਖ ਗਏ ਨੇ ਉੱਪਰ, ਜਦੋਂ ਫਿਰ ਮਾਰਕੀਟ ਲਾਉਣ ਵਾਸਤੇ, ਮਾਰਸ਼ਾ ਲਾਉਣ ਵਾਸਤੇ ਆਉਂਦੇ ਨੇ ਤੇ ਫਿਰ ਉੱਪਰੋਂ ਕਵਰ ਕਰ ਲੈਂਦੇ ਨੇ ਬਾਰਿਸ਼ ਬੁਰਿਸ਼ ਧੁੱਪ ਧੁੱਪ ਤੋਂ। ਇਹ ਸਾਹਮਣੇ ਗਿਆ ਲਾਤੂਰ ਮੋਪਰਨਾਸ। ਇੱਥੇ ਵੀ ਜ਼ਿਆਦਾ ਦੂਜੇ ਇਲਾਕਿਆਂ ਵਾਂਗੂ ਜਿੱਦਾਂ ਟੂਰਿਸਟ ਇਲਾਕਾ ਜਿੱਥੇ ਹੋ ਜਾਂਦਾ ਜ਼ਿਆਦਾ, ਫਿਰ ਉੱਥੇ ਜ਼ਿਆਦਾ ਰੈਸਟੋਰੈਂਟ ਅਤੇ ਕੌਫੀ ਜ਼ਿਆਦਾ ਉੱਥੇ ਜਿਹੜੀ ਆ ਮੰਗ ਜਿਹੜੀ ਜ਼ਿਆਦਾ ਹੋ ਜਾਂਦੀ। ਇੱਥੇ ਵੀ ਜ਼ਿਆਦਾ ਰੈਸਟੋਰੈਂਟ ਹੀ ਨੇ, ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ। ਬਾਈ ਮੇਰੇ ਪਿੱਛੇ ਦੇਖੋ ਕਬੂਤਰ, ਇਹ ਡਰਦੇ ਨਹੀਂ ਹੈਗੇ ਇੱਥੇ, ਚਾਹੇ ਤੁਸੀਂ ਕੋਲ ਚਲੇ ਜਾਓ ਇਹ ਭੱਜਦੇ ਨਹੀਂ ਹੈਗੇ, ਇਹ ਲਾਗੇ ਰਹਿੰਦੇ। ਜ਼ਿਆਦਾ ਤੁਸੀਂ ਛੇੜੋਗੇ ਤਾਂ ਫਿਰ ਉੱਡਣਗੇ। ਅਤੇ ਮੈਂ ਇੱਥੋਂ ਕੌਫੀ ਲੈ ਕੇ ਅਤੇ ਹੁਣ ਵਧਦੇ ਅੱਗੇ ਵੱਲ ਨੂੰ, ਜਿੱਥੇ ਆਪਾਂ ਕਰਨਾ ਹੈ ਆਪਣੇ ਬਲੋਗ the and. ਆਓ ਕਰਾਂਗੇ ਆਪਾਂ ਜਿਹੜੀ ਮੋਪਰਨਾਸ ਜਿਹੜੀ ਸਟੇਸ਼ਨ ਹੈ, ਟ੍ਰੇਨ ਸਟੇਸ਼ਨ, ਵੱਡਾ ਸਟੇਸ਼ਨ ਹੈ, ਉੱਥੇ ਕਰਾਂਗੇ। ਅਤੇ ਆਹ ਪਿੱਛੇ ਜਿਹੜਾ ਸਾਰਾ ਇਹ ਸਾਰਾ ਏਰੀਆ ਛੇ ਪੈਰਿਸ ਦਾ ਹੀ ਹੈ। ਇਹ ਜਿਹੜਾ ਸਾਹਮਣੇ ਗਿਆ ਇਹ ਹੈਗਾ ਸਾਰਾ ਸੈਂਟਰ ਕਮਰਸ਼ੀਅਲ। ਤੇ ਅੱਜ ਤਕਰੀਬਨ ਦੁਕਾਨਾਂ ਵਿੱਚ ਬੰਦ ਨੇ, ਕਿਉਂਕਿ ਅੱਜ ਪੰਦਰਾਂ ਅਗਸਤ, ਜਿੱਦਾਂ ਇੰਡੀਆ 'ਚ ਛੁੱਟੀ ਹੁੰਦੀ ਹੈ, ਇੱਥੇ ਵੀ ਫਰਾਂਸ ਦੇ ਵਿੱਚ ਵੀ ਛੁੱਟੀ ਹੁੰਦੀ ਹੈ ਪੰਦਰਾਂ ਅਗਸਤ ਦੀ। ਅਤੇ ਜ਼ਿਆਦਾਤਰ ਦੁਕਾਨਾਂ ਜਿਹੜੀਆਂ ਅੰਦਰ ਸੈਂਟਰ ਕਮਰਸ਼ੀਅਲ ਜਿਹੜਾ ਅੰਦਰਲਾ ਉਹ ਬੰਦ ਹੈ, ਅਤੇ ਬਾਹਰ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਨੇ ਥੋੜ੍ਹੀਆਂ ਜਿਹੀਆਂ, ਉਹ ਵੀ ਸੂਵਨੀਅਰ ਦੀਆਂ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਨੇ।
ਮੈਂ ਹੁਣ ਜਾਣਾ ਪਿਆ ਟ੍ਰੇਨ ਸਟੇਸ਼ਨ ਦੇ ਵੱਲ ਤੁਰ ਕੇ। ਕਾਫੀ ਵੱਡਾ ਟ੍ਰੇਨ ਸਟੇਸ਼ਨ ਇੱਥੇ, ਤੇ ਉੱਪਰ ਜਿਹੜਾ ਆ ਉੱਪਰ ਜਿਹੜਾ ਦੇਖਦੇ ਪਏ ਹੋ ਛੱਤ, ਇਹ ਉੱਪਰ ਹੈਗੀ ਹੈ ਵੱਡੀ ਬਿਲਡਿੰਗ ਜਿਹੜੀ ਲਾਤੂਰ ਮੋਪਰਨਾਸ, ਤੇ ਮੈਂ ਉਹਦੇ ਥੱਲੇ ਥੱਲੇ ਜਾਣਾ ਪਿਆ ਟ੍ਰੇਨ ਸਟੇਸ਼ਨ ਦੇ ਵੱਲ। ਆ ਗਈ ਅੱਗੇ ਬਾਈ ਜਿਹੜੀ ਵੱਡੀ ਬਿਲਡਿੰਗ ਦੋ ਸੌ ਨੌ ਮੀਟਰ ਦੀ ਉੱਪਰ ਤੱਕ। ਤੇ ਇੱਧਰ ਆ ਗਈ ਇਹਦੀ ਐਂਟਰੀ। ਤੁਹਾਨੂੰ ਦੱਸਿਆ ਅੱਜ ਇੱਥੇ ਵੀ ਛੁੱਟੀ ਹੈ, ਤੇ ਅੱਜ ਇੱਥੇ ਫਿਰ ਇਹਨਾਂ ਬੰਦ ਕੀਤੀ ਉੱਪਰ ਜਿਹੜੀ ਗੈਲਰੀ ਉੱਪਰ ਜਾਣ ਵਾਸਤੇ ਸਾਰਾ ਬੰਦ ਇੱਥੇ। ਇਹ ਸਾਹਮਣੇ ਆ ਗਿਆ ਜਿਹੜਾ ਵੱਡਾ ਟ੍ਰੇਨ ਸਟੇਸ਼ਨ ਹੈ ਮੋਪਰਨਾਸ ਦਾ, ਜਿਹਨੂੰ ਕਹਿੰਦੇ ਗਾਰ ਲਾਗਾ। ਤੇ ਇੱਥੋਂ ਹੈਗੀ ਹੈ ਐਂਟਰੀ ਇਹਦੀ। ਤੇ ਆ ਇਹਨਾਂ ਨੇ ਡੈਸਟੀਨੇਸ਼ਨ ਲਿਖੇ ਨੇ ਜਿਹੜੇ ਫਰਾਂਸ ਦੇ ਦੂਰ ਦੂਰ ਡੈਸਟੀਨੇਸ਼ਨ ਹੈ, ਜਿੱਥੋਂ ਇਹ ਟ੍ਰੇਨਾਂ ਜਾਂਦੀਆਂ ਨੇ ਇੱਥੋਂ, ਤੇ ਸ਼ਾਇਦ ਇੱਥੋਂ ਇੰਟਰਨੈਸ਼ਨਲ ਟ੍ਰੇਨਾਂ ਵੀ ਚੱਲਦੀਆਂ ਨੇ। ਤੇ ਆ ਮੇਰੇ ਪਿਛਲੇ ਪਾਸੇ ਇੱਧਰ ਆ ਗਿਆ ਲਾਤੂਰ ਮੋਪਰਨਾਸ, ਜਿਹੜੀ ਵੱਡੀ ਬਿਲਡਿੰਗ। ਉੱਪਰ ਤੱਕ ਦੇਖਦੇ ਦੇਖਦੇ ਬਾਈ ਲੱਗ ਗਿਆ ਕਿ ਉੱਪਰ ਦੇਖਿਆ ਹੋਊਗਾ ਨਾ, ਤੇ ਐਂ ਧੌਣ ਤੱਕ ਜਾਂਦੀ ਆ। ਆਹ ਦੇਖੋ ਉੱਪਰ ਤੱਕ। ਇਹ ਬਾਈ ਗਾਰ ਦੀ ਐਂਟਰੀ, ਸਟੇਸ਼ਨ ਦੀ ਐਂਟਰੀ। ਤੇ ਅੰਦਰ ਵੀ ਇਹਨਾਂ ਨੇ ਬਣਾਈ ਏ ਗੈਲਰੀ, ਜਿੱਥੇ ਸ਼ੋਪਾਂ ਨੇ। ਅੰਦਰੋਂ ਕੁਛ ਇਹੋ ਜਿਹਾ ਮਾਹੌਲ ਹੈ ਸਟੇਸ਼ਨ ਦਾ।
ਇੱਧਰ ਐਂਟਰੀ ਐਂਟਰੀ ਕਰਕੇ ਤੇ ਨਾਲ ਹੀ ਕੁਛ ਇਹੋ ਜਿਹਾ ਮਾਹੌਲ। ਬਾਈ, ਹੁਣ ਮੈਂ ਖੜਾ ਵਾਂ ਟ੍ਰੇਨ ਸਟੇਸ਼ਨ ਤੇ। ਪਿੱਛੇ ਦੇਖੋ ਮੇਰੇ ਰਸ਼ ਕਿੰਨਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਇੰਨੀ, ਇੰਨਾ ਕੁ ਰਸ਼ ਇੱਥੇ ਟ੍ਰੇਨ ਸਟੇਸ਼ਨ ਤੇ। ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ, ਕਿਉਂਕਿ ਇੱਥੇ ਟ੍ਰੇਨਾਂ ਬਹੁਤ ਜ਼ਿਆਦਾ ਟ੍ਰੇਨਾਂ ਚੱਲਦੀਆਂ ਨੇ ਤੇ ਵੱਡੀਆਂ ਲਾਈਨਾਂ ਵੀ ਚੱਲਦੀਆਂ ਨੇ ਤੇ ਇੰਟਰਨੈਸ਼ਨਲ ਵੀ ਚੱਲਦੀਆਂ ਤੇ ਨੈਸ਼ਨਲ ਵੀ ਚੱਲਦੀਆਂ ਨੇ। ਟ੍ਰੇਨਾਂ ਜਿਹੜੀਆਂ ਖੜੀਆਂ ਇੱਥੇ, ਇੱਧਰਲੀ ਜਿਹੜੀ ਖੜੀ ਏ ਸੱਜੇ ਪਾਸੇ ਵਾਲੀ ਐਸ ਐਨ ਸੀ ਐਫ ਜਿਹੜੀ, ਇਹ ਜਾਂਦੀ ਏ, ਜ਼ਿਆਦਾ ਦੂਰ ਨਹੀਂ ਜਾਂਦੀਆਂ, ਇਹ ਜਾਂਦੀ ਘੰਟੇ ਦੋ ਘੰਟੇ ਰਸਤੇ ਤੱਕ। ਤੇ ਜਿਹੜੀ ਆਹ ਖੜੀ, ਇਹ ਖੜੀ ਚਿੱਟੀ ਟੀ ਜੀ ਵੀ, ਇਹ ਜਾਂਦੀਆਂ ਨੇ ਦੂਰ ਦੂਰ ਤੱਕ। ਦੇਖੋ ਬਾਈ, ਰਸ਼ ਬਹੁਤ ਜ਼ਿਆਦਾ ਇੱਥੇ, ਫੁੱਲ ਭਰਿਆ, ਇਹ ਰਾਤ ਤੱਕ ਇੱਦਾਂ ਹੀ ਭਰਿਆ ਹੀ ਰਹਿੰਦਾ ਬਸ। ਅਰਾਈਵਲ, ਡਿਪਾਰਚਰ, ਬਸ ਇੱਥੇ ਰਸ਼ ਇੰਨਾ ਹੀ ਰਹਿੰਦਾ ਹਰ ਟਾਈਮ, ਕਿਉਂਕਿ ਇੱਥੇ ਤਿੰਨ ਚਾਰ ਤੇ ਮੈਟਰੋਆਂ ਨੇ ਤੇ ਬਾਕੀ ਇੰਟਰਨੈਸ਼ਨਲ ਟ੍ਰੇਨਾਂ ਜਿਹੜੀਆਂ ਉਹ ਵੱਖਰੇ ਚੱਲਦੀਆਂ ਨੇ। ਦੋਸਤੋ, ਹੁਣ ਸਮਾਂ ਆ ਗਿਆ ਇਸ ਵੀਡੀਓ ਨੂੰ ਇੱਥੇ ਖਤਮ ਕਰਨ ਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਮੇਰੇ ਇੰਸਟਾਗ੍ਰਾਮ ਦਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਥੱਲੇ ਸ਼ੋਅ ਹੁੰਦਾ ਪਿਆ, ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਨੇ ਆ ਅਗਲੀ ਵੀਡੀਓ ਵਿੱਚ। ਧੰਨਵਾਦ ਤੇ ਰੱਬ ਰਾਖਾ।